19/7/1999, ਉਹ ਸਾਲ ਜਿਹੜੇ ਸਾਲ ਤੋਂ ਇੱਕ ਸਾਲ ਪਹਿਲਾਂ 1988 ਦੇ ਵਿੱਚ ਘੱਗਰ ਦਾ ਚਾਂਦਪੁਰਾ ਬੰਨ੍ਹ ਟੁੱਟਿਆ ਸੀ ਤੇ ਪਿੰਡਾਂ ਦੇ ਵਿੱਚ ਹੜ੍ਹ ਆਏ ਸੀ। ਉਦੋਂ ਇਸ ਚਾਂਦਪੁਰਾ ਸਾਈਫਨ ਦੀ ਮੁਰੰਮਤ ਕੀਤੀ ਗਈ ਸੀ ਤੇ ਆਹ ਜਿਹੜੀ ਦੀਵਾਰ ਹੈ, ਇਹ ਵੀ ਉਸ ਵਕਤ ਬਣਾਈ ਗਈ ਸੀ। ਜਿਵੇਂ ਜਿਵੇਂ ਘੱਗਰ ਦੇ ਵਿੱਚ ਪਾਣੀ ਵੱਧਦਾ ਹੈ ਤਾਂ ਲੋਕ ਇੱਥੇ ਦੇਖਣ ਵਾਸਤੇ ਵੱਡੀ ਗਿਣਤੀ ਦੇ ਵਿੱਚ ਆਉਂਦੇ ਹੈ। ਹੁਣ ਦੀਵਾਰ ਹੈ ਜਿਹੜੀ ਇੱਥੇ ਤੱਕ ਬਣੀ ਹੋਈ ਹੈ। ਇਹ ਅੱਗੇ ਸਾਰਾ ਜਿਹੜਾ ਏਰੀਆ 50 ਫੁੱਟ ਦਾ ਏਰੀਆ ਹੈ ਤੇ ਇਸੇ ਤਰ੍ਹਾਂ ਹੀ ਸਪਾਟ ਪਿਆ ਹੈਗਾ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ, ਪਹਿਲਾਂ ਵੀ ਬੇਨਤੀ ਕੀਤੀ ਹੈ, ਕਿਉਂਕਿ ਇਹ ਏਰੀਆ ਜਿਹੜਾ ਇਹ ਹਰਿਆਣਾ ਪ੍ਰਸ਼ਾਸਨ ਦੇ ਅਧੀਨ ਆਉਂਦਾ ਹੈ। ਚਾਂਦਪੁਰਾ ਸਾਈਫਨ ਹੈ ਜਿਹੜੀ, ਇਹਦਾ ਰੱਖ ਰਖਾਅ ਹਰਿਆਣਾ ਪ੍ਰਸ਼ਾਸਨ ਕਰਦਾ ਹੈ, ਹਰਿਆਣੇ ਦੇ ਵਿੱਚ ਹੈ। ਸੋ ਅਸੀਂ ਬੇਨਤੀ ਕੀਤੀ ਸੀ ਕਿ ਇੱਥੇ ਰੇਲਿੰਗ ਵਗੈਰਾ ਲਗਵਾਈ ਜਾਵੇ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਖਤਰਾ ਪੈਦਾ ਨਾ ਹੋਵੇ। ਇਹ ਚਾਂਦਪੁਰਾ ਦੇ ਵਿਖੇ ਘੱਗਰ ਦਰਿਆ ਦਾ ਜਿਹੜਾ ਸਾਈਫਨ ਹੈ, ਇਹ ਹਰਿਆਣਾ ਦੇ ਪਿੰਡ ਚਾਂਦਪੁਰਾ 'ਚ ਪੈਂਦਾ, ਜ਼ਿਲ੍ਹਾ ਫਤਿਹਾਬਾਦ ਹੈ। ਇਹਦਾ ਰੱਖ ਰਖਾਅ ਹੈ ਜਿਹੜਾ, ਉਹ ਵੀ ਹਰਿਆਣਾ ਪ੍ਰਸ਼ਾਸਨ ਕਰਦਾ ਹੈ। ਤੇ ਚਾਂਦਪੁਰਾ ਬੰਨ੍ਹ ਜਦੋਂ ਟੁੱਟਦਾ ਹੈ, ਨੁਕਸਾਨ ਇਹ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਵਿੱਚ ਕਰਦਾ ਹੈ। ਆਹ ਤੁਸੀਂ ਹੁਣ ਦੇਖ ਸਕਦੇ ਹੋ ਕਿ ਕਿੱਡੀਆਂ ਕਿੱਡੀਆਂ ਲਹਿਰਾਂ ਬਣਨੀਆਂ ਸ਼ੁਰੂ ਹੋ ਗਈਆਂ ਤੇ ਇਸੇ ਕਰਕੇ ਹੈ ਕਿ ਇਹਦੇ ਵਿੱਚ ਦਰਖਤ ਫਸੇ ਹੋਏ ਹੈ। ਆਹ ਚਾਰ ਪੁਲ ਬਿਲਕੁਲ ਬੰਦ ਪਏ ਹੈ। ਇਹਨਾਂ ਨੂੰ ਖੋਲ੍ਹਣ ਵਾਸਤੇ ਤੁਰੰਤ ਪ੍ਰਸ਼ਾਸਨ ਨੂੰ ਹੰਭਲਾ ਮਾਰਨਾ ਚਾਹੀਦਾ ਹੈ। ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।